ਸਹੀ ਫੈਸਲਾ ਮਿੰਨੀ ਕਹਾਣੀ ਟੁੱਟਦੇ ਰਿਸ਼ਤੇ। ਅੱਜ ਦੀ ਕਥਾ ਨੇ ਪਿੰਡ ਵਿੱਚ ਲਕੀਰ ਖਿੱਚ ਦਿੱਤੀ ਸੀ। ਪਿੰਡ ਦੇ ਲੋਕ ਬੱਸ ਇੰਨਾ ਕੁ ਜਾਣਦੇ ਸਨ ਕਿ ਇਸ ਡੇਰੇ ਵਿੱਚ ਕੱਟਾ-ਵੱਢੀ ਤੋਂ ਪਹਿਲਾਂ ਮਰਦ-ਔਰਤ ਦਾ ਜੋੜਾ ਰਹਿੰਦਾ ਸੀ। ਬੇ-ਔਲਾਦ, ਫ਼ਕਰ ਸੁਭਾਅ। ਡੇਰਾ ਕੁਦਰਤੀ ਬਨਸਪਤੀ ਅਤੇ ਜੀਵ-ਜੰਤੂਆਂ ਨਾਲ ਭਰਪੂਰ ਸੀ। ਲੋਕ ਦੀਵੇ ਜਗਾ ਛੱਡਦੇ ਤੇ ਰੱਬ-ਰੱਬ ਕਰ ਛੱਡਦੇ। ਇੰਨੇ ਚਿਰਾਂ ਬਾਅਦ ਪਿੰਡ ਵਿੱਚ ਸ਼ੱਕ ਦੀ ਦੀਵਾਰ ਲੋਕ ਖ਼ੁਦ ਸੋਚ-ਵਿਚਾਰ ਕਰ ਰਹੇ ਸਨ। ਕੱਟਾ-ਵੱਢੀ ਵੇਲੇ ਵੀ ਇਹ ਜੋੜਾ ਇੱਥੇ ਹੀ ਰਿਹਾ। ਇਸ ਤੋਂ ਬਾਅਦ ਇੱਥੇ ਹੀ ਇਨ੍ਹਾਂ ਨੇ ਸਰੀਰ ਛੱਡਿਆ। ਵਾਰੀ-ਵਾਰੀ ਲੋਕ ਮੰਨਤਾਂ ਮੰਗਦੇ ਰਹੇ, ਦੀਵੇ ਜਗਾਉਂਦੇ ਰਹੇ, ਕਬੱਡੀ ਦੇ ਮੈਚ ਹੁੰਦੇ, ਘੋਲ ਹੁੰਦੇ ਰਹੇ। ਇਸ ਨਵੇਂ ਸੇਵਾਦਾਰ ਦੇ ਆਉਣ ਨਾਲ ਮਾਹੌਲ ਕੁਝ ਗੰਧਲਾ ਹੋਣ ਲੱਗ ਪਿਆ ਸੀ। ਅੱਜ ਸ਼ਾਮ ਦੀ ਕਥਾ ਨੇ ਤਾਂ ਅਸਲੋਂ ਹੀ ਗੱਲ ਸਿਰੇ ਲਾ ਦਿੱਤੀ ਸੀ। ਮੈਨੂੰ ਦੱਸ ਕੇ ਖੁਸ਼ੀ ਹੁੰਦੀ ਹੈ ਕਿ ਇਸ ਡੇਰੇ ਦਾ ਸਬੰਧ ਭਗਵਾਨ ਸ਼ਿਵ ਨਾਲ ਵੀ ਰਿਹਾ ਹੈ। ਮੈਂ ਗ੍ਰੰਥ ਵਾਚੇ ਹਨ, ਖੋਜ ਕੀਤੀ ਹੈ, ਕਥਾ ਤੋਂ ਮਗਰੋਂ ਉਹ ਕਹਿ ਰਿਹਾ ਸੀ।